ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਨਰਿੰਦਰ ਸਿੰਘ। ਕਦੇ ਸੋਚਿਆ ਹੈ ਕਿ ਸਵੇਰੇ ਉੱਠਣ ਤੋਂ ਲੈ ਕੇ ਰਾਤ ਨੂੰ ਸੌਣ ਤੱਕ ਇੱਕ ਅਣਦੇਖੀ ਤਾਕਤ ਸਾਡੇ ਹਰ ਕੰਮ ਨੂੰ, ਸਾਡੀ ਪੂਰੀ ਜ਼ਿੰਦਗੀ ਨੂੰ ਚਲਾ ਰਹੀ ਹੈ? ਹਾਂ ਜੀ, ਉਹ ਤਾਕਤ ਹੈ ਕਾਨੂੰਨ। ਇਹ ਸਿਰਫ ਅਦਾਲਤਾਂ ਜਾਂ ਪੁਲਿਸ ਦੀ ਗੱਲ ਨਹੀਂ, ਸਗੋਂ ਇਹ ਉਹ ਨੀਂਹ ਹੈ ਜਿਸ ਉੱਤੇ ਸਾਡਾ ਪੂਰਾ ਸਮਾਜ, ਸਾਡਾ ਪੂਰਾ ਦੇਸ਼ ਟਿਕਿਆ ਹੋਇਆ ਹੈ। ਤਾਂ ਚਲੋ ਅੱਜ ਇਸੇ ਨੀਂਹ ਦੀਆਂ ਡੂੰਘਾਈਆਂ ਨੂੰ ਫਰੋਲਦੇ ਹਾਂ। ਇੱਕ ਮਿੰਟ ਲਈ ਅੱਖਾਂ ਬੰਦ ਕਰਕੇ ਸੋਚੋ, ਇੱਕ ਅਜਿਹੀ ਦੁਨੀਆ ਜਿੱਥੇ ਕੋਈ ਨਿਯਮ ਨਹੀਂ, ਕੋਈ ਕਾਇਦਾ ਕਾਨੂੰਨ ਨਹੀਂ, ਸੜਕਾਂ ਤੇ ਕੋਈ ਲਾਲ ਬੱਤੀ ਨਹੀਂ, ਖੇਡ ਦੇ ਮੈਦਾਨ 'ਚ ਕੋਈ ਰੂਲ ਨਹੀਂ, ਦੁਕਾਨ ਤੇ ਕੋਈ ਲਾਈਨ ਨਹੀਂ, ਬਸ ਜਿਸ ਦਾ ਜੋ ਦਿਲ ਕਰੇ ਉਹ ਕਰ ਰਿਹਾ ਹੈ। ਸੋਚ ਕੇ ਹੀ ਡਰ ਲੱਗਦਾ ਹੈ ਨਾ? ਕਿੰਨੀ ਹਫੜਾ ਦਫੜੀ, ਕਿੰਨਾ ਖਲਾਰਾ ਮਚ ਜਾਵੇਗਾ। ਬਸ ਇਹੀ ਅਹਿਸਾਸ ਸਾਨੂੰ ਸਮਝਾਉਂਦਾ ਹੈ ਕਿ ਸਾਨੂੰ ਨਿਯਮਾਂ ਦੀ ਤੇ ਫਿਰ ਕਾਨੂੰਨ ਦੀ ਲੋੜ ਆਖਿਰ ਹੈ ਕਿਉਂ।
ਪਰ ਇੱਥੇ ਇੱਕ ਗੱਲ ਸਮਝਣੀ ਬਹੁਤ ਜ਼ਰੂਰੀ ਹੈ, ਹਰ ਨਿਯਮ ਕਾਨੂੰਨ ਨਹੀਂ ਹੁੰਦਾ। ਜਿਵੇਂ ਸਾਡੇ ਘਰ ਦਾ ਇੱਕ ਨਿਯਮ ਹੋ ਸਕਦਾ ਕਿ ਰਾਤ ਨੂੰ ਸਾਰੇ ਇਕੱਠੇ ਰੋਟੀ ਖਾਣਗੇ। ਜੇ ਕੋਈ ਇਹ ਨਿਯਮ ਤੋੜਦਾ ਹੈ ਤਾਂ ਵੱਧ ਤੋਂ ਵੱਧ ਕੀ ਹੋਵੇਗਾ? ਸ਼ਾਇਦ ਘਰਦਿਆਂ ਦੀ ਝਿੜਕ ਮਿਲ ਜਾਵੇ। ਪਰ ਜੇ ਕੋਈ ਚੋਰੀ ਕਰਦਾ ਹੈ ਤਾਂ ਉਸ ਨੂੰ ਸਿਰਫ ਸਮਾਜ ਦੀ ਨਾਰਾਜ਼ਗੀ ਨਹੀਂ ਝੱਲਣੀ ਪੈਂਦੀ, ਸਗੋਂ ਉਸ ਨੂੰ ਸਿੱਧਾ ਰਾਜ ਵੱਲੋਂ, ਸਰਕਾਰ ਵੱਲੋਂ ਸਜ਼ਾ ਮਿਲਦੀ ਹੈ। ਇਹੀ ਇਹੀ ਬੁਨਿਆਦੀ ਫਰਕ ਹੈ। ਕਾਨੂੰਨ ਉਹ ਨਿਯਮ ਹੈ ਜਿਸ ਦੇ ਪਿੱਛੇ ਪੂਰੇ ਰਾਜ ਦੀ ਤਾਕਤ ਖੜੀ ਹੁੰਦੀ ਹੈ।
ਤਾਂ ਫਿਰ ਚਲੋ ਹੁਣ ਦੇਖਦੇ ਹਾਂ ਕਿ ਕਾਨੂੰਨ ਦੀ ਅਸਲ ਪਰਿਭਾਸ਼ਾ ਹੈ ਕੀ। ਜੇ ਕਾਨੂੰਨ ਸਿਰਫ ਇੱਕ ਨਿਯਮ ਨਹੀਂ, ਤਾਂ ਫਿਰ ਆਖਿਰ ਇਹ ਹੈ ਕੀ? ਆਓ ਇਸ ਦੀ ਪਰਿਭਾਸ਼ਾ ਨੂੰ ਜ਼ਰਾ ਗੌਰ ਨਾਲ ਸਮਝੀਏ।
ਇਹ ਜਾਣਨਾ ਬੜਾ ਦਿਲਚਸਪ ਹੈ ਕਿ ਅੰਗਰੇਜ਼ੀ ਦਾ ਸ਼ਬਦ ਲਾਅ ਕਿੱਥੋਂ ਆਇਆ। ਪੁਰਾਣੇ ਜਰਮਨ ਸ਼ਬਦ ਲੈਗ ਤੋਂ ਆਇਆ ਹੈ ਅਤੇ ਲੈਗ ਦਾ ਮਤਲਬ ਹੁੰਦਾ ਹੈ ਸਥਿਰ ਜਾਂ ਪੱਕਾ। ਮਤਲਬ ਸ਼ੁਰੂ ਤੋਂ ਹੀ ਕਾਨੂੰਨ ਦਾ ਮਤਲਬ ਅਜਿਹੇ ਨਿਯਮਾਂ ਤੋਂ ਸੀ ਜੋ ਠੋਸ ਹੋਣ, ਸਥਿਰ ਹੋਣ ਅਤੇ ਸਾਰਿਆਂ ਤੇ ਬਿਨਾਂ ਕਿਸੇ ਭੇਦਭਾਵ ਦੇ ਲਾਗੂ ਹੋਣ।
ਅਤੇ ਬਸ ਇਹੀ ਉਹ ਨੁਕਤਾ ਹੈ ਜੋ ਰਾਤ ਦਸ ਵਜੇ ਸੌਣ ਵਾਲੇ ਨਿਯਮ ਨੂੰ ਲਾਲ ਬੱਤੀ ਤੇ ਰੁਕਣ ਵਾਲੇ ਨਿਯਮ ਤੋਂ ਵੱਖਰਾ ਕਰਦਾ ਹੈ। ਅਸਲੀ ਕਾਨੂੰਨਾਂ ਪਿੱਛੇ ਪੂਰੇ ਰਾਜ ਦੀ ਤਾਕਤ ਖੜੀ ਹੁੰਦੀ ਹੈ। ਜੇਕਰ ਕੋਈ ਘਰ ਦਾ ਨਿਯਮ ਤੋੜਦਾ ਹੈ ਤਾਂ ਸ਼ਾਇਦ ਝਿੜਕਾਂ ਪੈ ਜਾਣ, ਪਰ ਜੇ ਕੋਈ ਰਾਜ ਦਾ ਕਾਨੂੰਨ ਤੋੜਦਾ ਹੈ ਤਾਂ ਰਾਜ ਖੁਦ ਹਰਕਤ ਵਿੱਚ ਆਉਂਦਾ ਹੈ ਅਤੇ ਇਸ ਦੇ ਨਤੀਜੇ ਸੱਚਮੁੱਚ ਗੰਭੀਰ ਹੁੰਦੇ ਹਨ।
ਆਓ ਹੁਣ ਕਾਨੂੰਨ ਦੇ ਡੀਐਨਏ ਤੇ ਇੱਕ ਨਜ਼ਰ ਮਾਰੀਏ। ਉਹ ਕਿਹੜੇ ਬੁਨਿਆਦੀ ਤੱਤ ਹਨ, ਉਹ ਕਿਹੜੇ ਬਿਲਡਿੰਗ ਬਲਾਕਸ ਹਨ ਜਿਨ੍ਹਾਂ ਤੇ ਸਾਰੇ ਮਾਹਰ ਸਹਿਮਤ ਹੁੰਦੇ ਹਨ?
ਕਾਨੂੰਨ ਦੇ ਮਾਹਿਰਾਂ ਵਿੱਚ ਹਾਲੈਂਡ ਦੀ ਪਰਿਭਾਸ਼ਾ ਨੂੰ ਸਭ ਤੋਂ ਵਧੀਆ ਮੰਨਿਆ ਜਾਂਦਾ ਹੈ। ਉਹ ਕਹਿੰਦੇ ਨੇ ਕਿ ਕਾਨੂੰਨ ਬਾਹਰੀ ਮਨੁੱਖੀ ਕੰਮਾਂ ਦਾ ਉਹ ਨਿਯਮ ਹੈ ਜਿਸ ਨੂੰ ਰਾਜ ਲਾਗੂ ਕਰਦਾ ਹੈ। ਚਲੋ ਇਸ ਨੂੰ ਥੋੜਾ ਜਿਹਾ ਖੋਲ ਕੇ ਦੇਖਦੇ ਹਾਂ। ਪਹਿਲੀ ਗੱਲ, ਬਾਹਰੀ ਕੰਮ। ਕਾਨੂੰਨ ਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ ਕਿ ਸਾਡੇ ਮਨ ਵਿੱਚ ਕੀ ਚੱਲ ਰਿਹਾ ਹੈ, ਪਰ ਜਿਵੇਂ ਹੀ ਉਹ ਸੋਚ ਇੱਕ ਐਕਸ਼ਨ ਬਣ ਕੇ ਬਾਹਰ ਆਉਂਦੀ ਹੈ, ਕਾਨੂੰਨ ਤੁਰੰਤ ਹਰਕਤ ਵਿੱਚ ਆ ਜਾਂਦਾ ਹੈ। ਦੂਜੀ ਗੱਲ, ਇਸ ਨੂੰ ਰਾਜ ਲਾਗੂ ਕਰਦਾ ਹੈ, ਕੋਈ ਆਮ ਬੰਦਾ ਜਾਂ ਗਰੁੱਪ ਨਹੀਂ। ਬਸ ਇਹ ਦੋ ਗੱਲਾਂ ਕਾਨੂੰਨ ਨੂੰ ਬਾਕੀ ਸਾਰੇ ਨਿਯਮਾਂ ਤੋਂ ਵੱਖਰਾ ਬਣਾਉਂਦੀਆਂ ਨੇ।
ਤੇ ਫਿਰ ਆਉਂਦੇ ਨੇ ਜੌਨ ਆਸਟਨ, ਜੋ ਇਸੇ ਵਿਚਾਰ ਨੂੰ ਹੋਰ ਵੀ ਤਿੱਖੇ ਸ਼ਬਦਾਂ ਵਿੱਚ ਕਹਿੰਦੇ ਨੇ, ਕਾਨੂੰਨ ਪ੍ਰਭੂ ਸੱਤਾ ਦਾ ਹੁਕਮ ਹੈ।
ਇਹ ਛੋਟੀ ਜਿਹੀ ਲਾਈਨ ਦੇਖਣ ਨੂੰ ਬੜੀ ਸਧਾਰਨ ਲੱਗਦੀ ਹੈ, ਪਰ ਇਸ ਵਿੱਚ ਬਹੁਤ ਵੱਡੀ ਗੱਲ ਛੁਪੀ ਹੋਈ ਹੈ। ਆਸਟਿਨ ਕਹਿ ਰਹੇ ਨੇ ਕਿ ਕਾਨੂੰਨ ਕੋਈ ਸਲਾਹ ਨਹੀਂ, ਕੋਈ ਬੇਨਤੀ ਨਹੀਂ, ਇਹ ਸਿੱਧਾ ਸਿੱਧਾ ਰਾਜ ਦਾ ਹੁਕਮ ਹੈ। ਇਸ ਨੂੰ ਮੰਨਣਾ ਹੀ ਪਵੇਗਾ, ਕਿਉਂਕਿ ਇਸ ਪਿੱਛੇ ਪੂਰੇ ਰਾਜ ਦੀ, ਪੂਰੀ ਸਰਕਾਰ ਦੀ ਤਾਕਤ ਹੈ।
ਤਾਂ ਹੁਣ ਤੱਕ ਆਪਾਂ ਕੀ ਸਮਝਿਆ? ਮੋਟੀ-ਮੋਟੀ ਗੱਲ ਇਹ ਹੈ ਕਿ ਕਾਨੂੰਨ ਦੀਆਂ ਕੁਝ ਖਾਸ ਨਿਸ਼ਾਨੀਆਂ ਹੁੰਦੀਆਂ ਨੇ। ਇਹ ਸਾਡੇ ਬਾਹਰੀ ਕੰਮਾਂ, ਯਾਨੀ ਸਾਡੇ ਐਕਸ਼ਨਸ ਨੂੰ ਕੰਟਰੋਲ ਕਰਦਾ ਹੈ, ਸਾਡੀਆਂ ਸੋਚਾਂ ਨੂੰ ਨਹੀਂ। ਇਸ ਨੂੰ ਰਾਜ ਬਣਾਉਂਦਾ ਹੈ ਤੇ ਲਾਗੂ ਕਰਦਾ ਹੈ। ਇਹ ਸਾਰਿਆਂ ਲਈ ਬਰਾਬਰ ਹੁੰਦਾ ਹੈ। ਇਸ ਨੂੰ ਤੋੜਨ ਤੇ ਸਜ਼ਾ ਮਿਲਦੀ ਹੈ ਤੇ ਇਸ ਦਾ ਆਖਰੀ ਮਕਸਦ ਲੋਕਾਂ ਦੀ ਭਲਾਈ ਕਰਨਾ ਹੁੰਦਾ ਹੈ। ਇਹ ਪੰਜ ਨੁਕਤੇ ਹੀ ਕਾਨੂੰਨ ਦੀ ਅਸਲ ਪਹਿਚਾਣ ਨੇ।
ਅਤੇ ਇਹ ਫਰਕ ਸਮਝਣਾ ਬਹੁਤ ਬਹੁਤ ਜ਼ਰੂਰੀ ਹੈ। ਕਾਨੂੰਨ ਇਸ ਗੱਲ ਨੂੰ ਕੰਟਰੋਲ ਕਰਦਾ ਹੈ ਕਿ ਆਪਾਂ ਕੀ ਕਰਦੇ ਹਾਂ, ਨਾ ਕਿ ਇਸ ਗੱਲ ਨੂੰ ਕਿ ਆਪਾਂ ਕੀ ਸੋਚਦੇ ਹਾਂ। ਕੋਈ ਵੀ ਰਾਜ ਕਿਸੇ ਨੂੰ ਸਿਰਫ ਇਸ ਲਈ ਸਜ਼ਾ ਨਹੀਂ ਦੇ ਸਕਦਾ ਕਿਉਂਕਿ ਉਸਨੇ ਕੋਈ ਅਪਰਾਧ ਕਰਨ ਬਾਰੇ ਸੋਚਿਆ ਸੀ। ਕਾਨੂੰਨ ਤਾਂ ਉਦੋਂ ਹਰਕਤ ਵਿੱਚ ਆਉਂਦਾ ਹੈ ਜਦੋਂ ਉਹ ਸੋਚ ਅਸਲ ਕਾਰਵਾਈ ਵਿੱਚ ਬਦਲ ਜਾਂਦੀ ਹੈ।
ਪਰ ਹੁਣ ਅਗਲਾ ਵੱਡਾ ਸਵਾਲ ਇਹ ਉੱਠਦਾ ਹੈ ਕਿ ਇਹ ਆਉਂਦਾ ਕਿੱਥੋਂ ਹੈ? ਇਹ ਕਾਨੂੰਨ ਬਣਦੇ ਕਿਵੇਂ ਨੇ? ਇਹਨਾਂ ਦੀਆਂ ਜੜ੍ਹਾਂ ਕਿੱਥੇ ਨੇ? ਆਓ, ਇਸ ਸਫ਼ਰ ਤੇ ਚੱਲਦੇ ਹਾਂ।
ਕਾਨੂੰਨ ਦਾ ਸਫ਼ਰ ਬਹੁਤ ਲੰਮਾ ਤੇ ਦਿਲਚਸਪ ਹੈ। ਸਭ ਤੋਂ ਪਹਿਲਾਂ, ਜਦੋਂ ਕੋਈ ਲਿਖਤੀ ਕਾਨੂੰਨ ਨਹੀਂ ਸੀ, ਉਦੋਂ ਸਾਡੇ ਪੁਰਖਿਆਂ ਦੇ ਰੀਤੀ ਰਿਵਾਜ ਹੀ ਉਹਨਾਂ ਦਾ ਕਾਨੂੰਨ ਸਨ। ਫਿਰ ਦੌਰ ਆਇਆ ਧਰਮ ਦਾ, ਜਿਸ ਨੇ ਚੰਗੇ ਮਾੜੇ, ਸਹੀ ਗਲਤ ਦੇ ਨਿਯਮ ਬਣਾਏ। ਜਿਵੇਂ-ਜਿਵੇਂ ਸਮਾਜ ਵੱਡਾ ਹੋਇਆ, ਜੱਜਾਂ ਦੇ ਅਦਾਲਤੀ ਫੈਸਲੇ ਨਵੇਂ-ਨਵੇਂ ਕਾਨੂੰਨਾਂ ਦੀ ਨੀਂਹ ਰੱਖਣ ਲੱਗੇ। ਅਤੇ ਅੱਜ ਅੱਜ ਦੇ ਆਧੁਨਿਕ ਯੁੱਗ ਵਿੱਚ ਕਾਨੂੰਨ ਦਾ ਸਭ ਤੋਂ ਵੱਡਾ ਸਰੋਤ ਹੈ ਵਿਧਾਨ, ਯਾਨੀ ਸਾਡੀਆਂ ਚੁਣੀਆਂ ਹੋਈਆਂ ਸਰਕਾਰਾਂ ਵੱਲੋਂ ਸੰਸਦ ਵਿੱਚ ਬਣਾਏ ਗਏ ਲਿਖਤੀ ਕਾਨੂੰਨ।
ਤਾਂ ਇਹ ਸਾਰਾ ਕਾਨੂੰਨ ਆਉਂਦਾ ਕਿੱਥੋਂ ਹੈ? ਖੈਰ, ਇਸ ਨੂੰ ਇੱਕ ਨਦੀ ਵਾਂਗ ਸਮਝੋ ਜਿਸ ਵਿੱਚ ਕਈ ਛੋਟੇ-ਛੋਟੇ ਨਾਲੇ ਆ ਕੇ ਮਿਲਦੇ ਹਨ। ਕੁਝ ਨਾਲੇ ਪੁਰਾਣੇ ਰੀਤੀ-ਰਿਵਾਜਾਂ ਅਤੇ ਧਾਰਮਿਕ ਗ੍ਰੰਥਾਂ ਦੇ ਹਨ, ਕੁਝ ਹੋਰ ਅਦਾਲਤਾਂ ਵਿੱਚ ਜੱਜਾਂ ਦੁਆਰਾ ਕੀਤੇ ਗਏ ਫੈਸਲਿਆਂ ਤੋਂ ਨਿਕਲਦੇ ਹਨ। ਪਰ ਅੱਜ ਦੇ ਦੌਰ ਵਿੱਚ ਸਭ ਤੋਂ ਵੱਡਾ ਤੇ ਸਭ ਤੋਂ ਸ਼ਕਤੀਸ਼ਾਲੀ ਨਾਲਾ ਹੈ ਵਿਧਾਨ ਪਾਲਿਕਾ, ਯਾਨੀ ਸੰਸਦ ਵਰਗੀਆਂ ਸੰਸਥਾਵਾਂ ਦੁਆਰਾ ਬਣਾਏ ਗਏ ਨਵੇਂ ਕਾਨੂੰਨ।
ਇੱਕ ਗੱਲ ਬਿਲਕੁਲ ਸਾਫ਼ ਹੋਣੀ ਚਾਹੀਦੀ ਹੈ, ਭਾਵੇਂ ਰੀਤੀ ਰਿਵਾਜ, ਧਰਮ ਅਤੇ ਅਦਾਲਤੀ ਫੈਸਲਿਆਂ ਦੀ ਅੱਜ ਵੀ ਆਪਣੀ ਥਾਂ ਹੈ, ਪਰ ਅੱਜ ਦੇ ਲੋਕਤੰਤਰ ਵਿੱਚ ਕਾਨੂੰਨ ਦਾ ਸਭ ਤੋਂ ਉੱਤਮ ਅਤੇ ਸਭ ਤੋਂ ਸ਼ਕਤੀਸ਼ਾਲੀ ਸਰੋਤ ਸਿਰਫ ਤੇ ਸਿਰਫ ਵਿਧਾਨ ਹੀ ਹੈ, ਯਾਨੀ ਉਹ ਕਾਨੂੰਨ ਜੋ ਰਾਜ ਦੁਆਰਾ, ਸਰਕਾਰ ਦੁਆਰਾ ਬਣਾਇਆ ਜਾਂਦਾ ਹੈ।
ਕਾਨੂੰਨ ਅਸਲ ਵਿੱਚ ਹੈ ਕੀ? ਇਸ ਇੱਕ ਸਵਾਲ ਨੂੰ ਦੁਨੀਆ ਦੇ ਵੱਡੇ-ਵੱਡੇ ਵਿਦਵਾਨਾਂ ਨੇ ਚਾਰ ਵੱਖ-ਵੱਖ ਨਜ਼ਰੀਆਂ ਤੋਂ ਦੇਖਿਆ ਹੈ। ਪਹਿਲਾ ਨਜ਼ਰੀਆ ਹੈ ਆਸਟਿਨ ਵਰਗੇ ਲੋਕਾਂ ਦਾ, ਜੋ ਕਹਿੰਦੇ ਨੇ ਕਾਨੂੰਨ ਹੋਰ ਕੁਝ ਨਹੀਂ, ਬਸ ਰਾਜੇ ਦਾ ਹੁਕਮ ਹੈ। ਦੂਜਾ ਇਤਿਹਾਸਿਕ ਨਜ਼ਰੀਆ ਕਹਿੰਦਾ ਹੈ ਕਿ ਨਹੀਂ, ਕਾਨੂੰਨ ਕਿਤੋਂ ਉੱਪਰੋਂ ਨਹੀਂ ਡਿੱਗਦਾ, ਸਗੋਂ ਸਾਡੇ ਸਦੀਆਂ ਪੁਰਾਣੇ ਰੀਤੀ-ਰਿਵਾਜਾਂ ਵਿੱਚੋਂ ਹੀ ਹੌਲੀ-ਹੌਲੀ ਪੈਦਾ ਹੁੰਦਾ ਹੈ। ਤੀਜਾ ਦਾਰਸ਼ਨਿਕ ਨਜ਼ਰੀਆ ਮੰਨਦਾ ਹੈ ਕਿ ਸੱਚਾ ਕਾਨੂੰਨ ਤਾਂ ਸਾਡੇ ਅੰਦਰ ਦੀ ਨਿਆਂ ਦੀ ਆਵਾਜ਼ ਤੇ ਸਾਡੀ ਸੋਚ ਸਮਝ ਤੋਂ ਜਨਮ ਲੈਂਦਾ ਹੈ। ਤੇ ਚੌਥਾ ਸਮਾਜ ਸ਼ਾਸਤਰੀ ਨਜ਼ਰੀਆ ਇਹ ਕਾਨੂੰਨ ਨੂੰ ਸਮਾਜ ਨੂੰ ਜੋੜ ਕੇ ਰੱਖਣ ਵਾਲਾ ਇੱਕ ਔਜ਼ਾਰ ਮੰਨਦਾ ਹੈ। ਸੱਚ ਤਾਂ ਇਹ ਹੈ ਕਿ ਕੋਈ ਵੀ ਇਕੱਲਾ ਪੂਰੀ ਤਰ੍ਹਾਂ ਸਹੀ ਨਹੀਂ, ਪਰ ਇਹ ਸਾਰੇ ਮਿਲ ਕੇ ਕਾਨੂੰਨ ਦੀ ਇੱਕ ਮੁਕੰਮਲ ਤਸਵੀਰ ਬਣਾਉਂਦੇ ਨੇ। ਠੀਕ ਹੈ ਜੀ, ਇਹ ਸਾਰੀਆਂ ਕਿਤਾਬੀ ਤੇ ਸਿਧਾਂਤਕ ਗੱਲਾਂ ਹੋ ਗਈਆਂ, ਪਰ ਅਸਲ ਜ਼ਿੰਦਗੀ ਵਿੱਚ ਸਾਡੇ ਲਈ, ਤੁਹਾਡੇ ਲਈ, ਪੂਰੇ ਸਮਾਜ ਲਈ ਕਾਨੂੰਨ ਦੇ ਕੀ ਮਾਇਨੇ ਹਨ? ਆਖਰ ਇਸ ਦਾ ਮਹੱਤਵ ਕੀ ਹੈ?
ਪਰ ਇੱਕ ਸਵਾਲ ਇੱਥੇ ਹੋਰ ਉੱਠਦਾ ਹੈ, ਸਿਰਫ ਕਾਨੂੰਨ ਦਾ ਹੋਣਾ ਹੀ ਕਾਫੀ ਨਹੀਂ ਹੁੰਦਾ। ਇੱਕ ਸਧਾਰਨ ਕਾਨੂੰਨ ਅਤੇ ਇੱਕ ਚੰਗੇ ਕਾਨੂੰਨ ਵਿੱਚ ਕੀ ਫਰਕ ਹੁੰਦਾ ਹੈ? ਕਿਹੜੀ ਚੀਜ਼ ਇੱਕ ਕਾਨੂੰਨ ਨੂੰ ਵਧੀਆ ਬਣਾਉਂਦੀ ਹੈ?
ਇੱਕ ਚੰਗਾ ਕਾਨੂੰਨ ਸਿਰਫ ਕਾਗਜ਼ ਤੇ ਲਿਖੇ ਸ਼ਬਦ ਨਹੀਂ ਹੁੰਦਾ, ਉਸ ਵਿੱਚ ਜਾਨ ਹੁੰਦੀ ਹੈ। ਉਹ ਇੰਨਾ ਸਾਫ਼ ਤੇ ਸਰਲ ਹੋਵੇ ਕਿ ਆਮ ਆਦਮੀ ਵੀ ਉਸ ਨੂੰ ਸਮਝ ਸਕੇ। ਉਹ ਸਥਿਰ ਹੋਵੇ, ਇਹ ਨਾ ਹੋਵੇ ਕਿ ਰੋਜ਼-ਰੋਜ਼ ਬਦਲਦਾ ਰਹੇ। ਉਹ ਲੋਕਾਂ ਦੀ ਆਵਾਜ਼ ਤੇ, ਯਾਨੀ ਜਨਤਾ ਦੀ ਰਾਏ ਤੇ ਬਣਿਆ ਹੋਵੇ। ਉਹ ਸਮਾਜ ਵਿੱਚ ਸਮਾਨਤਾ ਤੇ ਆਜ਼ਾਦੀ ਨੂੰ ਵਧਾਵਾ ਦੇਵੇ ਅਤੇ ਸਭ ਤੋਂ ਵੱਧ ਜ਼ਰੂਰੀ, ਉਹ ਸਾਡੇ ਬੁਨਿਆਦੀ ਹੱਕਾਂ ਦਾ, ਸਾਡੇ ਮੌਲਿਕ ਅਧਿਕਾਰਾਂ ਦਾ ਪਹਿਰੇਦਾਰ ਹੋਵੇ। ਇਹੀ ਇੱਕ ਆਦਰਸ਼ ਕਾਨੂੰਨ ਦੀਆਂ ਨਿਸ਼ਾਨੀਆਂ ਨੇ।
ਜੇ ਇੱਕ ਲਾਈਨ ਵਿੱਚ ਸਮਝਣਾ ਹੋਵੇ ਤਾਂ ਇਸ ਤਰ੍ਹਾਂ ਸੋਚੋ, ਕਾਨੂੰਨ ਸਮਾਜ ਦਾ ਉਹ ਢਾਂਚਾ ਹੈ ਜਿਵੇਂ ਸਾਡੇ ਸਰੀਰ ਵਿੱਚ ਹੱਡੀਆਂ ਦਾ ਢਾਂਚਾ ਹੁੰਦਾ ਹੈ। ਜਿਵੇਂ ਹੱਡੀਆਂ ਤੋਂ ਬਿਨਾਂ ਸਰੀਰ ਖੜਾ ਨਹੀਂ ਹੋ ਸਕਦਾ, ਉਵੇਂ ਕਾਨੂੰਨ ਤੋਂ ਬਿਨਾਂ ਸਮਾਜ ਖੜਾ ਨਹੀਂ ਹੋ ਸਕਦਾ। ਇਹ ਸਾਨੂੰ ਇੱਕ ਬਣਤਰ ਦਿੰਦਾ ਹੈ, ਨਿਆਂ ਨੂੰ ਯਕੀਨੀ ਬਣਾਉਂਦਾ ਹੈ ਅਤੇ ਸਾਨੂੰ ਸਾਰਿਆਂ ਨੂੰ ਸ਼ਾਂਤੀ ਨਾਲ ਇਕੱਠੇ ਰਹਿਣ ਦੇ ਕਾਬਿਲ ਬਣਾਉਂਦਾ।
ਤਾਂ ਚਲੋ, ਹੁਣ ਆਪਾਂ ਇਸ ਸਾਰੀ ਚਰਚਾ ਦੇ ਅੰਤ ਵਿੱਚ ਪਹੁੰਚ ਗਏ ਹਾਂ, ਪਰ ਜਾਣ ਤੋਂ ਪਹਿਲਾਂ ਮੈਂ ਇੱਕ ਆਖਰੀ ਸਵਾਲ ਦੇ ਨਾਲ ਸਾਰਿਆਂ ਨੂੰ ਛੱਡਣਾ ਚਾਹੁੰਦਾ ਹਾਂ।
ਇਸ ਤੇ ਜ਼ਰਾ ਗੌਰ ਕਰਨਾ, ਕੀ ਕਾਨੂੰਨ ਸਿਰਫ ਉੱਪਰੋਂ ਥੋਪਿਆ ਗਿਆ ਇੱਕ ਹੁਕਮ ਹੈ ਜਾਂ ਇਹ ਸਾਡੇ ਸਮਾਜ ਦਾ ਉਹ ਸ਼ੀਸ਼ਾ ਹੈ ਜਿਸ ਵਿੱਚ ਸਾਡੀਆਂ ਕਦਰਾਂ ਕੀਮਤਾਂ, ਸਾਡੀਆਂ ਚੰਗਿਆਈਆਂ, ਸਾਡੀਆਂ ਬੁਰਾਈਆਂ, ਸਾਡੀਆਂ ਉਮੀਦਾਂ ਅਤੇ ਸ਼ਾਇਦ ਸਾਡੇ ਡਰ ਵੀ ਸਾਫ਼ ਨਜ਼ਰ ਆਉਂਦੇ ਹਨ? ਇਸ ਸਵਾਲ ਤੇ ਵਿਚਾਰ ਜ਼ਰੂਰ ਕਰਨਾ। ਇਸ ਤਰ੍ਹਾਂ ਦੇ ਹੋਰ ਵਿਸ਼ਿਆਂ ਤੇ ਡੂੰਘਾਈ ਨਾਲ ਜਾਣਕਾਰੀ ਲਈ ਅਤੇ ਖਾਸ ਤੌਰ ਤੇ Master Cader ਅਤੇ lecturercadre ਦੀ ਤਿਆਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਅਤੇ ਜਾਂਦੇ ਜਾਂਦੇ ਮੇਰੇ ਸਾਰੇ ਵਿਦਿਆਰਥੀ ਸਾਥੀਓ, ਇੱਕ ਗੱਲ ਹਮੇਸ਼ਾ ਯਾਦ ਰੱਖਣਾ, ਕਿਤਾਬਾਂ ਦਾ ਹਰ ਇੱਕ ਪੰਨਾ ਤੁਹਾਡੀ ਮੰਜ਼ਿਲ ਵੱਲ ਜਾਂਦਾ ਇੱਕ ਕਦਮ ਹੈ। ਹਿੰਮਤ ਨਾ ਹਾਰਿਓ, ਲੱਗੇ ਰਹੋ।